ਵੈਸੇ ਤਾਂ ਆਪਣੇ ਮਾਂ-ਬਾਪ ਜਿਹੜੇ ਹੁੰਦੇ ਆ, ਆਪਣੇ ਹਮੇਸ਼ਾ ਦਿਲ ਦੇ ਵਿੱਚ ਹੁੰਦੇ ਨੇ। ਉਹਨਾਂ ਦੀ ਯਾਦ, ਉਹਨਾਂ ਦੀਆਂ ਗੱਲਾਂ ਬਾਤਾਂ ਹਮੇਸ਼ਾ ਆਪਣੇ ਦਿਲ ਦਿਮਾਗ ਦੇ ਵਿੱਚ ਹੁੰਦੀਆਂ ਨੇ। ਅਤੇ ਪਰ ਕਈ ਵਾਰੀ ਇਹੋ ਜਿਹੇ ਕੰਮ ਆਪਾਂ ਕਰਦੇ ਹੁੰਦੇ ਹਾਂ, ਜਦੋਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਯਾਦ ਆਉਂਦੀ ਹੈ ਵੀ ਸਾਡੀ ਮਾਂ ਵੀ ਇਸ ਤਰ੍ਹਾਂ ਕਰਦੀ ਹੁੰਦੀ ਸੀ, ਅਸੀਂ ਵੀ ਇਕੱਠੇ ਬਹਿੰਦੇ ਹੁੰਦੇ ਸੀਗੇ, ਹੈ ਨਾ? ਅਤੇ ਉਹ ਫਿਰ ਦਿਮਾਗ ਦੇ ਵਿੱਚੋਂ ਗੱਲਾਂ ਨਿਕਲਦੀਆਂ ਨਹੀਂ ਹੈਗੀਆਂ। ਅਤੇ ਮੈਂ ਵੀ ਜਦੋਂ ਅੱਜ ਮਤਲਬ ਕਿ ਖਾਣਾ ਬਣਾਉਣ ਲੱਗੀ ਨਾ, ਖਾਣ ਲੱਗੇ ਸਾਰੇ ਬੱਚੇ ਇਕੱਠੇ ਹੋਏ ਵੇ ਸੀ, ਕੁੜੀਆਂ ਆਈਆਂ ਸੀਗੀਆਂ ਅਤੇ ਬੱਚੇ ਵੀ ਆਏ ਹੋਏ ਸੀਗੇ, ਅਤੇ ਮਤਲਬ ਛੁੱਟੀਆਂ ਸੀ ਨਾ, ਦੀਵਾਲੀ ਦਾ ਕਰਕੇ ਆਏ ਹੋਏ ਸੀਗੇ। ਤਾਂ ਜਦੋਂ ਸਾਰੇ ਇਕੱਠੇ ਹੋਏ ਨਾ, ਅਤੇ ਮੈਂ ਵੀ ਜਦੋਂ ਮਤਲਬ ਰੋਟੀ ਸਬਜ਼ੀ ਬਣਾਉਣ ਲੱਗੀ ਤਾਂ ਮੇਰੀ ਮਾਂ ਦੀ ਮੈਨੂੰ ਬੜੀ ਯਾਦ ਆਈ। ਉਹ ਕੀ ਕਰਦੇ ਸੀ, ਸ਼ਿਮਲਾ ਮਿਰਚ ਬਣਾਉਂਦੇ ਸਾਡੇ ਵਾਸਤੇ ਅਤੇ ਕਹਿ ਦਿੰਦੇ ਨਾ, ਆ ਜਾਓ ਸਾਰੇ ਇਕੱਠੇ ਹੋ ਕੇ ਬਹਿ ਜਾਓ। ਅਤੇ ਉਹ ਜਦੋਂ ਜਿਵੇਂ ਸ਼ਿਮਲਾ ਮਿਰਚ ਮੇਰੀ ਮੰਮੀ ਬਣਾਉਂਦੀ ਸੀ ਨਾ, ਉਵੇਂ ਮੈਂ ਬਣਾਈ ਹੈ। ਮੈਂ ਕੀ ਕੀਤਾ, ਆਲੂ ਲੈ ਲਏ ਜੀ, ਆਲੂ ਇਕੱਠੇ ਕਰ ਲਏ ਅਤੇ ਮੈਂ ਆਖਿਆ ਚਲੋ ਇਹਨਾਂ ਨੂੰ ਧੋ ਸਵਾਰ ਕੇ ਅਤੇ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਉਬਲਣੇ ਰੱਖਦੇ ਹੈਗੇ ਆ। ਪਹਿਲਾਂ ਮੈਂ ਕੁੱਕਰ ਚੱਕਿਆ, ਕਿਉਂਕਿ ਉਵੇਂ ਤਾਂ ਕੱਚੇ ਜਿਹੇ ਰਹਿ ਜਾਂਦੇ, ਫਿਰ ਇਹ ਵਧੀਆ ਨਹੀਂ ਬਣਦੇ। ਕੁੱਕਰ ਦੇ ਵਿੱਚ ਇਹ ਚੰਗੀ ਤਰ੍ਹਾਂ ਉਬਲ ਜਾਂਦੇ ਆ। ਬਸ ਇਹਨਾਂ ਦਾ ਇਹੀ ਹੁੰਦਾ ਸਿਸਟਮ ਵੀ ਜਦੋਂ ਆਪਾਂ ਇਹਨਾਂ ਨੂੰ ਉਬਾਲ ਲਿਆ ਨਾ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ, ਤੇ ਇਹਨਾਂ ਨੂੰ ਨਾਲ ਦੀ ਨਾਲ ਕੱਢ ਲਓ, ਵਿੱਚ ਨਾ ਪਏ ਰਹਿਣ ਦਿਓ। ਨਹੀਂ ਤਾਂ ਜੇ ਮਤਲਬ ਥੋੜ੍ਹਾ ਟਾਈਮ ਇਹ ਵਿੱਚ ਪਏ ਰਹਿਣ ਨਾ, ਤਾਂ ਫਿਰ ਇਹਨਾਂ ਦੇ ਵਿੱਚ ਪਾਣੀ ਸੋਕਣ ਲੱਗ ਜਾਂਦੇ ਨੇ, ਇਹ ਪਾਣੀ ਭਰਨ ਲੱਗ ਜਾਂਦਾ, ਹੋਰ ਹੀ ਸਿਗ ਸਿਗੇ ਗਿੱਲ ਗਿੱਲੇ ਜਿਹੇ ਹੋ ਜਾਂਦੇ ਨੇ। ਅਤੇ ਜੇ ਤੁਸੀਂ ਬਣਾਉਣੇ ਨੇ ਆਲੂਆਂ ਵਾਲੇ ਪਰੌਂਠੇ, ਤਾਂ ਫਿਰ ਤੁਸੀਂ ਕੀ ਕਰਨਾ ਹੈਗਾ, ਇਹਨਾਂ ਨੂੰ ਨਾ ਮਤਲਬ ਥੋੜ੍ਹੇ ਜਿਹੇ ਖੜ੍ਹਵੇਂ ਰੱਖਿਆ ਕਰੋ, ਕੱਦੂਕਸ ਕਰ ਲਿਆ ਕਰੋ, ਫਿਰ ਪਰੌਂਠਾ ਬਹੁਤ ਸਵਾਦ ਬਣਦਾ ਇਹਨਾਂ ਦਾ। ਜੇ ਆਪਾਂ ਜ਼ਿਆਦਾ ਇਹਨਾਂ ਨੂੰ ਉਹ ਕਰ ਲਈਏ, ਉਬਾਲ ਲਈਏ, ਤਾਂ ਫਿਰ ਉਹ ਜਿਹੀ ਗੱਲ ਬਣਦੀ ਨਹੀਂ। ਅਤੇ ਮੈਂ ਕੀ ਕੀਤਾ, ਇਹਨਾਂ ਨੂੰ ਪਾਣੀ ਪਾਇਆ ਉੱਪਰ ਚੰਗੀ ਤਰ੍ਹਾਂ, ਇਹਨੂੰ ਮਤਲਬ ਕਿ ਡਬੋ ਤੇ ਡਬੋ ਕੇ ਅਤੇ ਮੈਂ ਕੁੱਕਰ ਕਰਤਾ ਬੰਦ। ਆ ਕੁੱਕਰ ਮੈਨੂੰ ਮੇਰੀ ਮੰਮੀ ਨੇ ਦਿੱਤਾ ਹੋਇਆ, ਇਹ ਭਾਰਾ ਕੁੱਕਰ ਹੈ ਅਤੇ ਇਹਦੇ 'ਚ ਮਤਲਬ ਦਸ ਕਿੱਲੋ ਦਾ ਇਹ, ਜਿਵੇਂ ਪੰਜ ਕਿੱਲੋ ਦੇ ਹੁੰਦੇ ਨਾ ਕੁੱਕਰ, ਇਹ ਦਸ ਕਿੱਲੋ ਦਾ। ਇਹਦੇ ਵਿੱਚ ਸਬਜ਼ੀ ਭਾਜੀ ਖੁੱਲ੍ਹੀ ਬਣ ਜਾਂਦੀ ਹੈ ਅਤੇ ਇਹਦੇ ਡੂਡਨੇ ਜੇ ਟੁੱਟ ਗਏ ਅਤੇ ਉਹ ਮੈਂ ਹੁਣ ਮੁੜ ਕੇ ਹਜੇ ਤੱਕ ਪਵਾਏ ਨਹੀਂ, ਟਾਈਮ ਮੇਰਾ ਵੀ ਨਹੀਂ ਲੱਗਿਆ ਹੈਗਾ। ਅਤੇ ਚਲੋ ਜੀ, ਇਹਦੇ ਵਿੱਚ ਬਿੰਦ 'ਚ ਹੀ ਉਬਲ ਗਏ ਅਤੇ ਆਹ ਹੋ ਗਈਆਂ ਤਰੇੜਾਂ ਜਿਹੀਆਂ। ਅਤੇ ਆਪਾਂ ਆਹ ਜਿਹੜੀ ਤੰਗਲੀ ਜਿਹੀ ਹੈਗੀ ਹੈ, ਇਹਦੇ ਨਾਲ ਆਪਾਂ ਕੀ ਕੀਤਾ, ਆਲੂ ਚੱਕ ਲਏ, ਠੀਕ ਹੈ ਜੀ। ਅਤੇ ਬਸ ਉਵੇਂ ਹੱਥ ਸਾ ਮੇਰਾ ਵੀ ਉਵੇਂ ਆ ਜਿਵੇਂ ਮੇਰੀ ਮੰਮੀ ਬਣਾਉਂਦੀ ਹੁੰਦੀ ਸੀ। ਹੁਣ ਤਾਂ ਤਰ੍ਹਾਂ ਤਰ੍ਹਾਂ ਦੀਆਂ ਸ਼ਿਮਲਾ ਮਿਰਚ ਕੋਈ ਕੱਟ ਕੇ ਬਣਾ ਲੈਂਦਾ ਜੀ, ਕੋਈ ਕਿਵੇਂ ਬਣਾ ਲੈਂਦਾ। ਅੱਗੇ ਇਸੇ ਤਰ੍ਹਾਂ ਬਣਾਉਂਦੇ ਅਤੇ ਪਤਾ ਕੀ ਕਹਿੰਦੇ ਹੁੰਦੇ ਸੀਗੇ ਇਹਨਾਂ ਨੂੰ? ਇਹਨਾਂ ਨੂੰ ਕਹਿੰਦੇ ਹੁੰਦੇ ਸੀ ਪਹਾੜੀ ਮਿਰਚਾਂ। ਉਦੋਂ ਪਹਾੜੀ ਮਿਰਚਾਂ ਕਹਿੰਦੇ ਸੀ। ਹੁਣ ਤਾਂ ਸ਼ਿਮਲਾ ਮਿਰਚ ਹਰੇਕ ਦੇ ਮੂੰਹ ਚੜ੍ਹੀ ਆ, ਪਹਾੜੀ ਮਿਰਚ ਕੋਈ ਨਹੀਂ ਕਹਿੰਦਾ। ਅੱਗੇ ਇਹਨਾਂ ਨੂੰ ਪਹਾੜੀ ਮਿਰਚਾਂ ਕਹਿੰਦੇ ਵੀ ਪਹਾੜੀ ਮਿਰਚਾਂ ਤਿਆਰ ਕੀਤੀਆਂ ਹੋਈਆਂ ਜੀ। ਅਤੇ ਹੁਣ ਆਪਾਂ ਕੀ ਕੀਤਾ ਜੀ, ਇਹਨਾਂ ਨੂੰ ਛਿੱਲ ਲਿਆ, ਪਾਣੀ ਵਿੱਚ ਦੀ ਨਹੀਂ ਕੱਢਣੇ, ਫਿਰ ਪਾਣੀ ਜਾਂ ਫੇਰ ਨਹੀਂ ਤਾਂ ਉੱਤੇ ਪਾਵਾਂਗੇ ਨਾ, ਤਾਂ ਐਂ ਇਹਨਾਂ ਦੇ ਤੇੜਾਂ ਜਿਹੀਆਂ ਵਿੱਚ ਦੀ ਭਰਨ ਦਾ ਡਰ ਰਹਿੰਦਾ ਵੀ ਪਾਣੀ ਨਾ ਕਿਤੇ ਉਹ ਨਾ ਹੋ ਜਾਣ, ਹੈ ਨਾ? ਅਤੇ ਉਹ ਪਾਣੀ ਵਾਲੇ ਤਾਂ ਬਾਹਲੇ ਹੀ ਓਪਰੇ ਜਿਹੇ ਲੱਗਦੇ ਹੈਗੇ। ਅਤੇ ਆਪਾਂ ਕੀ ਕੀਤਾ, ਇੱਕ ਇੱਕ ਕਰਕੇ ਇਹ ਸਾਰੇ ਛਿੱਲ ਲੈਣੇ ਆ। ਛਿੱਲ ਕੇ ਚੰਗੀ ਤਰ੍ਹਾਂ ਅਤੇ ਦੂਜੇ ਬੰਨੇ ਆਪਾਂ ਸਮਾਨ ਵੀ ਇਹਨਾਂ ਦਾ ਤਿਆਰ ਕਰ ਲੈਣਾ, ਜਿਹੜਾ ਕੋਈ ਨਮਕ ਮਿਰਚ ਮਸਾਲਾ ਜਿਹੜਾ ਇਹਨਾਂ ਦੇ ਵਿੱਚ ਪਊਗਾ ਨਾ, ਅਤੇ ਉਹ ਆਪਾਂ ਵਧੀਆ ਤਿਆਰ ਕਰਕੇ ਨਾਲ ਦੀ ਨਾਲ ਰੱਖ ਲੈਣਾ ਹੈਗਾ। ਆਹ ਦੇਖੋ, ਛਿੱਲ ਲਏ ਮੈਂ। ਛਿੱਲ ਕੇ ਹੁਣ ਇਹਦੇ ਵਿੱਚ ਹਲਦੀ, ਮਿਰਚ ਤੇ ਕੀ ਨਾਮ ਲੈਂਦੇ ਹੁੰਦੇ ਆ, ਨਮਕ, ਇਹ ਵਿੱਚ ਪਾ ਦੇਣਾ ਜੀ ਇਹਦੇ। ਆਹ ਦੇਖੋ, ਆਪਾਂ ਕੌਲੀ ਦੇ ਵਿੱਚ ਪਾਇਆ ਹੋਇਆ ਸੀ ਤੇ ਹੁਣ ਆਪਾਂ ਪਾ ਦੇਣਾ ਜੀ ਮਸਾਲਾ। ਠੀਕ ਹੈ ਜੀ, ਇਹ ਮਸਾਲਾ ਪਾ ਦੇਣਾ ਹੈਗਾ ਜੀ ਤੇ ਇਹ ਮਸਾਲੇ ਨਾਲ ਸਵਾਦ ਬਣਦੇ। ਤੇ ਆਹ ਆਪਾਂ ਜਿਹੜਾ ਪਰੌਂਠਿਆਂ ਦਾ ਮਸਾਲਾ ਤਿਆਰ ਕਰਕੇ ਰੱਖਿਆ ਹੋਇਆ, ਇਹ ਉਹ ਪਾਇਆ ਹੋਇਆ ਵਿੱਚ। ਪਰੌਂਠਿਆਂ ਦਾ ਮਸਾਲਾ ਵੀ ਮੈਂ ਤਿਆਰ ਕਰਕੇ ਰੱਖਦੀ ਹਾਂ, ਤੁਹਾਨੂੰ ਪਤਾ ਹੀ ਹੈ। ਵਿੱਚ ਹੀ ਇਹਦੇ ਪਾ ਦੇਣਾ ਜੀ ਆਪਾਂ ਹਰਾ ਧਨੀਆ। ਠੀਕ ਹੈ ਜੀ, ਇਹ ਵਧੀਆ ਆਪਾਂ ਤਰੀਕੇ ਨਾਲ ਤਿਆਰ ਕਰਨੀਆਂ ਨੇ, ਤੁਸੀਂ ਵੀ ਇਸ ਤਰ੍ਹਾਂ ਬਣਾ ਲਿਆ ਕਰੋ। ਖੁੱਲ੍ਹਾ ਡੁੱਲਾ ਕੰਮ ਜਦੋਂ ਕਰਨਾ ਹੁੰਦਾ ਪਰਿਵਾਰ ਦਾ, ਉਦੋਂ ਇਸ ਤਰ੍ਹਾਂ ਬਣਾ ਲਿਆ ਕਰੋ। ਵਿੱਚੇ ਹਰੀਆਂ ਮਿਰਚਾਂ ਪਾ ਲੈਣੀਆਂ ਨੇ ਤੇ ਵਿੱਚੇ ਪਾ ਲੈਣੇ ਆ ਜੀ ਆਪਾਂ ਟਮਾਟਰ ਤੇ ਪਿਆਜ਼। ਟਮਾਟਰ ਤੇ ਪਿਆਜ਼ ਆਪਾਂ ਇਹਦੇ ਵਿੱਚ ਹੀ ਰਲਾ ਲੈਣੇ ਨੇ, ਅੱਡ ਤੋਂ ਨਹੀਂ ਹੈਗੇ ਭੁੰਨਣੇ। ਫਿਰ ਨਾ ਇਹਨਾਂ ਦਾ ਟੇਸਟ, ਜੇ ਆਪਾਂ ਭੁੰਨ ਕੇ ਪਾਉਂਦੇ ਹਾਂ ਨਾ ਟਮਾਟਰ, ਤੇ ਫਿਰ ਇਹਨਾਂ ਦਾ ਟੇਸਟ ਜਿਹਾ ਨਹੀਂ ਆਉਂਦਾ, ਨਹੀਂ ਤਾਂ ਨਾ ਸੋਰੀ ਪਿਆਜ਼, ਫਿਰ ਇਹਨਾਂ ਦਾ ਟੇਸਟ ਨਹੀਂ ਆਉਂਦਾ। ਨਹੀਂ ਤਾਂ ਇਹ ਕੱਚੇ ਜਿਹੇ ਪਿਆਜ਼ ਜਦੋਂ ਆਉਣਗੇ ਨਾ ਮੂੰਹ ਦੇ ਵਿੱਚ, ਇਹ ਆਲੂਆਂ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਇਹਦਾ ਟੇਸਟ ਬਣਦਾ ਹੈਗਾ। ਤੇ ਆਪਾਂ ਹੁਣ ਕੀ ਕਰਨਾ ਜੀ, ਮੱਧਨੀ ਲੈ ਲਈ ਤੇ ਚੰਗੀ ਤਰ੍ਹਾਂ ਇਹਨੂੰ ਮਤਲਬ ਆਪਾਂ ਤਿਆਰ ਕਰ ਲੈਣਾ। ਉੱਤੇ ਨਾ ਇਹਨੂੰ ਉਹ ਕਰਕੇ ਪ੍ਰੈਸ ਕਰ ਕਰਕੇ ਚੰਗੀ ਤਰ੍ਹਾਂ ਤੇ ਵਧੀਆ ਬਣਾ ਲੈਣਾ। ਤੇ ਦੂਜੇ ਬੰਨੇ ਕੀ ਕਰਨਾ ਆਪਾਂ, ਇਹਨਾਂ ਨੂੰ ਕੱਟ ਲਾ ਲੈਣਾ ਵਿਚਾਲਿਓ। ਆਹ ਦੇਖੋ ਤੁਸੀਂ, ਵਧੀਆ ਹੋ ਗਿਆ ਨਾ ਇਹ ਮੱਧਨੀ ਦੇ ਨਾਲ ਵਧੀਆ ਹੋ ਗਏ। ਤੇ ਆਪਾਂ ਇਹਨਾਂ ਨੂੰ ਹਿਲਾ ਹਿਲਾ ਕੇ ਵਧੀਆ ਆਲੂਆਂ ਨੂੰ ਇਹਨਾਂ ਨੂੰ ਉਹ ਕਰ ਲੈਣਾ, ਮਤਲਬ ਕਿ ਗੁੰਨ ਜੇ ਲੈਣਾ ਆਟੇ ਵਾਂਗੂ, ਜਿਵੇਂ ਆਪਾਂ ਆਟਾ ਗੁੰਨਦੇ ਹੁੰਨੇ ਆ। ਤੇ ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਭਰ ਲੈਣਾ ਮਿਰਚਾਂ ਨੂੰ ਚੰਗੀ ਤਰ੍ਹਾਂ ਭਰ ਲਓ। ਵੱਡੀਆਂ ਵੱਡੀਆਂ ਮਿਰਚਾਂ ਲਿਆਇਆ ਕਰੋ, ਜਿੱਦੇ ਤੁਸੀਂ ਭਰ ਕੇ ਬਣਾਉਣੀਆਂ ਨੇ ਨਾ, ਉਹਦੇ ਵੱਡੀਆਂ ਮਿਰਚਾਂ ਲੈ ਕੇ ਆਇਆ ਕਰੋ, ਪੂਰੀਆਂ ਵੱਡੀਆਂ ਹੁੰਦੀਆਂ ਨੇ ਜਿਹੜੀਆਂ। ਜਿਹੜੀਆਂ ਛੋਟੀਆਂ ਹੁੰਦੀਆਂ ਉਹ ਸਵਾਦ ਨਹੀਂ ਬਣਦੀਆਂ। ਉਹ ਪਤਾ ਸਵਾਦ ਵੀ ਬਣਦੀਆਂ ਤੇ ਉਹਨਾਂ ਦੇ ਵਿੱਚ ਨਾ ਆਲੂ ਪਾਉਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ। ਹੁਣ ਇਹਦੇ ਨਾਲ ਕੀ ਆ, ਆਲੂ ਨਾਲ ਪੂਰੀਆਂ ਭਰ ਜਾਣਗੀਆਂ, ਸਵਾਦ ਵੀ ਆਉਣਗੀਆਂ। ਕੁਛ ਚਿਰ ਮਤਲਬ ਐਂ ਹੁੰਦਾ ਵੀ ਕੋਈ ਚੀਜ਼ ਆਪਣੇ ਮੂੰਹ 'ਚ ਤਾਂ ਆਵੇ, ਉਹ ਨਿੱਕੀਆਂ ਨਿੱਕੀਆਂ ਮਿਰਚਾਂ ਹੁੰਦੀਆਂ, ਉਹਨਾਂ 'ਚ ਆਲੂ ਭਰਦੇ ਨਹੀਂ ਹੈਗੇ। ਆਹ ਲਓ ਜੀ, ਮੰਨਤ ਭੈਣ ਦੀ ਚੱਕੇ, ਕਹਿੰਦੀ ਮੈਂ ਤਾਂ ਇਕੱਲੇ ਆਲੂ ਖਾਣੇ ਆ, ਪਲੇਟ 'ਚ ਪਾ ਲਓ, ਕਹਿੰਦੀ ਅਖੇ ਮੈਨੂੰ ਤਾਂ ਪਲੇਟ 'ਚ ਪਾ ਕੇ ਦੇ ਦਿਓ, ਮੈਂ ਤਾਂ ਇਕੱਲੇ ਆਲੂ ਖਾਣੇ ਆ, ਬਾਅਦ 'ਚ ਮਿਰਚਾਂ ਮੈਂ ਬਾਅਦ 'ਚ ਦੇਖੂੰਗੀ। ਮੈਂ ਕਿਹਾ ਚੱਲ ਪੁੱਤ ਤੇਰੀ ਮਰਜ਼ੀ ਹੈ, ਤੂੰ ਇਕੱਲੇ ਆਲੂ ਖਾ ਲਾ। ਤੇ ਆਹ ਦੇਖੋ ਜੀ ਤੁਸੀਂ, ਤੇ ਆਪਾਂ ਹੁਣ ਇਹਨਾਂ ਨੂੰ ਸ਼ਿਮਲਾ ਮਿਰਚਾਂ ਨੂੰ ਭਰੀ ਜਾਂਦੇ ਆ। ਤੇ ਦੂਜੇ ਬੰਨੇ ਆਪਾਂ ਨੇ ਕੀ ਕਰਨਾ ਹੈਗਾ, ਨਾਲ ਦੀ ਨਾਲ ਤਿਆਰ ਕਰ ਲੈਣਾ ਜੀ ਤੇਲ। ਠੀਕ ਹੈ ਜੀ, ਆਪਾਂ ਨਾ ਤੇਲ ਰੱਖਤਾ, ਖੁੱਲ੍ਹਾ ਤੇਲ ਰੱਖ ਦੇਣਾ, ਐ ਨਹੀਂ ਵੀ ਆਪਾਂ ਕੰਜੂਸੀ ਨਾਲ ਰੱਖਣਾ, ਸਰ੍ਹੋਂ ਦਾ ਤੇਲ ਵਧੀਆ। ਤੇ ਜਦੋਂ ਇਹ ਗਰਮ ਹੋ ਗਿਆ ਤੇ ਇਹਦੇ ਵਿੱਚ ਧਰ ਦਿਓ ਤੁਸੀਂ ਮਿਰਚਾਂ। ਮਿਰਚਾਂ ਨੇ ਵਧੀਆ ਬਣ ਜਾਣਾ ਹੈਗਾ। ਮੈਂ ਕਹਿੰਦੀ ਹਾਂ ਨਾਲ ਤੁਸੀਂ ਮੂੰਗੀ ਦੀ ਦਾਲ ਵੀ ਬਣਾ ਸਕਦੇ ਹੋ, ਨਾਲ ਤੁਸੀਂ ਛੋਲਿਆਂ ਦੀ ਦਾਲ ਵੀ ਬਣਾ ਸਕਦੇ ਹੋ ਜਿਹੜੀ ਪਤਲੀ ਹੁੰਦੀ ਹੈਗੀ ਆ, ਹੈ ਨਾ। ਜੇ ਤੁਹਾਨੂੰ ਕੋਈ ਹੋਰ ਚੀਜ਼ ਨੂੰ ਜੀਅ ਕਰੇ ਉਹ ਵੀ, ਪਰ ਮੈਂ ਜਿੱਦੇ ਮਿਰਚਾਂ ਬਣਾਵਾਂ ਮੈਂ ਤਾਂ ਫਿਰ ਮਿਰਚਾਂ ਨਾਲ ਹੀ ਢਿੱਡ ਭਰਦੀ ਹਾਂ। ਮੈਨੂੰ ਬਹੁਤ ਸਵਾਦ ਲੱਗਦੀਆਂ ਨੇ ਇਹ, ਬਹੁਤ ਹੀ ਜ਼ਿਆਦਾ ਸਵਾਦ ਲੱਗਦੇ। ਤੇ ਜੇ ਕਿਤੇ ਤੰਦੂਰ ਦੀ ਰੋਟੀ ਹੋਵੇ ਨਾ, ਫਿਰ ਤਾਂ ਕਹਿਣਾ ਹੀ ਕਿਆ, ਜੇ ਇਹਦੇ ਨਾਲ ਸ਼ਿਮਲਾ ਮਿਰਚ ਨਾਲ ਤੰਦੂਰ ਦੀ ਰੋਟੀ ਪਕਾ ਲਈਏ ਤਾਂ। ਹੁਣ ਇਹ ਨਾ ਖੁੱਲ੍ਹੀ ਕੜਾਹੀ ਆਪਣੀ, ਤੇ ਇਹਦੇ ਵਿੱਚ ਅੱਠ ਨੌ ਮਿਰਚਾਂ ਇਕੱਠੀਆਂ ਹੀ ਪੈ ਜਾਣਗੀਆਂ।
ਆਪਾਂ ਨੂੰ ਵਾਰੀ-ਵਾਰੀ ਜਾਣੀ ਕਿ ਪੂਰ ਕੱਢਣ ਦੀ ਲੋੜ ਨਹੀਂ ਹੈਗੀ। ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਪਾ ਲਿਆ ਤੇ ਇਹਨਾਂ ਦੀ ਲੱਦ ਫਲੱਦ ਕਰ ਲਓ। ਇਹ ਜਦੋਂ ਲੱਦ ਫਲੱਦ ਕਰਾਂਗੇ, ਥੋੜ੍ਹਾ ਜਿਹਾ ਨਾ ਸਿਮ 'ਤੇ ਬਣਾ ਕੇ ਰੱਖਿਓ ਜੀ। ਜੇ ਤੁਸੀਂ ਜ਼ਿਆਦਾ ਤੇਜ਼ 'ਤੇ ਬਣਾਓਗੇ ਨਾ, ਜ਼ਿਆਦਾ ਸਿਮ 'ਤੇ ਵੀ ਨਾ ਬਣਾਇਓ, ਫਿਰ ਵੀ ਤੇਲ ਵਿੱਚ ਵੜਨ ਲੱਗ ਜਾਂਦਾ, ਜਾਣੀ ਕਿ ਮੀਡੀਅਮ ਜਿਹਾ ਰੱਖੋ ਤੁਸੀਂ, ਜਿਹਨੂੰ ਆਪਾਂ ਕਹਿ ਦਿੰਦੇ ਵੀ ਮੀਡੀਅਮ ਜਿਹਾ ਫਲੇਮ ਹੋਵੇ ਇਹਦੀ, ਜ਼ਿਆਦਾ ਨਾ ਹੋਵੇ ਸੇਕ ਇਹਦਾ। ਜ਼ਿਆਦਾ ਹੋਵੇ ਤਾਂ ਫਿਰ ਉੱਤੋਂ ਉੱਤੋਂ ਮੱਚ ਜਾਂਦੀਆਂ ਨੇ ਤੇ ਵਿੱਚੋਂ ਇਹਦੇ ਨਾ ਤੜਕਾ ਜਿਹਾ ਵਧੀਆ ਨਹੀਂ ਬਣਦਾ ਹੈਗਾ। ਤੇ ਇਸ ਤਰ੍ਹਾਂ ਮੈਂ ਊਂ ਤਾਂ ਵੈਸੇ ਤਾਂ ਆਪਣੇ ਸਾਰੇ ਹੀ ਬਣਾਉਂਦੇ ਆ ਜੀ, ਪਰ ਜਿਹੜੇ ਤਰੀਕੇ ਨਾਲ ਅੱਜ ਮੈਂ ਬਣਾਇਆ ਉਸ ਤਰੀਕੇ ਨਾਲ ਮੈਂ ਕਿਹਾ ਤੁਹਾਨੂੰ ਦੱਸ ਦਿਆਂ। ਮੇਰੇ ਮੰਮੀ ਵੀ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀ। ਉਹ ਬਣਾ ਕੇ ਕੀ ਕਰਦੇ ਨਾ, ਡੋਂਗਾ ਭਰ ਕੇ ਰੱਖ ਲੈਂਦੇ, ਕਹਿ ਦਿੰਦੇ ਨਾ ਤੁਹਾਨੂੰ ਮੈਂ ਮਤਲਬ ਕਿ ਤੁਸੀਂ ਜਦੋਂ ਜਾਂਦੇ ਹੋ ਨਾ ਸਕੂਲ ਤੇ ਤੁਹਾਨੂੰ ਮੈਂ ਰੋਟੀ ਨਾਲ ਉੱਥੇ ਟਿਫਨ ਦੇ ਵਿੱਚ ਭੇਜੂੰਗੀ। ਸਾਡਾ ਸਕੂਲ ਸੀਗਾ ਕਿਲੋ ਕੁ ਮੀਟਰ 'ਤੇ, ਅਤੇ ਸਾਡੇ ਬਾਪੂ ਜੀ, ਮੇਰੇ ਦਾਦਾ ਜੀ ਕਹਿ ਦਿੰਦੇ ਨਾ ਮੰਮੀ ਨੂੰ, ਕਹਿੰਦੇ ਭਗਵਾਨ ਕੋਰੇ ਤੂੰ ਪੁੱਤ ਬਣਾ, ਹੌਲੀ ਹੌਲੀ ਬਣਾ ਲਈ, ਕੇਰਾਂ ਕੰਮ ਕਰ ਲੈ, ਇਹਨਾਂ ਨੂੰ ਸਕੂਲ ਜਾਣ ਤੇ ਨਾਸ਼ਤਾ ਕਰਾ ਦੇ ਅਤੇ ਰੋਟੀ ਫਿਰ ਮੈਂ ਫੜਾ ਆਊਂਗਾ, ਨਾਲੇ ਮੇਰਾ ਤੋਰਾ ਫੇਰਾ ਹੋ ਜਾਊਗਾ। ਉਹ ਕਿਲੋ ਕੁ ਮੀਟਰ 'ਤੇ ਸੀ ਜੀ ਸਾਡਾ ਸਕੂਲ, ਅਤੇ ਬਾਪੂ ਜੀ ਸਾਡੇ ਫਿਰ ਨਾ ਦੁਪਹਿਰੇ ਇੱਕ ਵਜੇ ਸਾਡਾ ਟਿਫਨ ਲੈ ਕੇ ਜਾਂਦੇ, ਗਰਮ ਗਰਮ ਫੁਲਕੇ ਹੁੰਦੇ ਅਤੇ ਗਰਮ ਗਰਮ ਫੁਲਕੇ ਫਿਰ ਸਾਡੀ ਮੰਮੀ ਉਦੋਂ ਉਸ ਟਾਈਮ 'ਤੇ ਸਾਨੂੰ ਬਣਾ ਕੇ ਤਾਜ਼ੇ ਅਤੇ ਫਿਰ ਭੇਜਦੇ, ਕਹਿ ਦਿੰਦੇ ਚੱਲ ਮੈਂ ਉਨੇ ਚਿਰ 'ਚ ਕੰਮ ਨਿਬੇੜ ਲੂੰਗੀ, ਬੱਚਿਆਂ ਦੀ ਰੋਟੀ ਬਾਅਦ 'ਚ ਵਗ ਜੂਗੀ, ਹੈ ਨਾ। ਅਤੇ ਇਸ ਤਰ੍ਹਾਂ ਸਾਡੇ ਵੀ ਦਾਦਾ ਜੀ ਸਾਡਾ ਬਹੁਤ ਕਰਦੇ ਸੀਗੇ ਵਿਚਾਰੇ, ਅਤੇ ਉਹ ਨਾ ਫਿਰ ਸਾਡੇ ਵਾਸਤੇ ਦੁਪਹਿਰੇ ਰੋਟੀ ਲੈ ਕੇ ਜਾਂਦੇ। ਹੁਣ ਤਾਂ ਨਾਲ ਹੀ ਆਪਾਂ ਬੱਚਿਆਂ ਦੇ ਟਿਫਨ ਪਾ ਦਿੰਦੇ ਹਾਂ। ਹੁਣ ਤਾਂ ਬਈ ਟਿਫਨ ਵੀ ਕੀ ਤਰ੍ਹਾਂ ਤਰ੍ਹਾਂ ਦੇ ਖਾਣੇ ਦਾਣੇ ਬਣਾਉਣੇ ਹੈਗੇ ਆ, ਹੈ ਨਾ, ਪਾਉਣੇ ਅੱਡੋ ਅੱਡ। ਅਤੇ ਨਾਲ ਮੈਂ ਕੀ ਕੀਤਾ ਜੀ, ਰਾਇਤਾ ਪਾ ਲਿਆ। ਰਾਇਤੇ ਦੇ ਵਿੱਚ ਸਾਰਾ ਮਸਾਲਾ, ਵਿੱਚ ਮੇਥੀ, ਸਭ ਕੁਛ ਪਾ ਲਿਆ ਅਤੇ ਆਪਾਂ ਇੱਕ ਇੱਕ ਧਰ ਲਈ ਮਿਰਚ ਅਤੇ ਇੱਕ ਇੱਕ ਕੌਲੀ ਭਰ ਲਈ ਆਪਾਂ ਮਤਲਬ ਕਿ ਰਾਇਤੇ ਦੀ, ਠੀਕ ਹੈ ਜੀ। ਆਪਾਂ ਕੀ ਕੀਤਾ, ਅਰਮਾਨ ਨੂੰ ਬੁਲਾ ਲਿਆ ਅਤੇ ਅਨਮੋਲ ਨੂੰ ਬੁਲਾ ਲਿਆ, ਅਤੇ ਅਨਮੋਲ ਵੀ ਤਿਆਰ ਹੋ ਗਿਆ ਅਤੇ ਅਰਮਾਨ ਵੀ ਖਾਣੇ ਨੂੰ ਤਿਆਰ ਹੋ ਗਿਆ। ਅਤੇ ਉੱਧਰ ਵੇਖੋ ਇਹ ਪਿੱਛੇ ਨਾ ਰਹਿ ਜੇ ਕਿਤੇ। ਆਹ ਦੇਖੋ ਹੁਣ ਇਹ ਲੜ ਪਏ ਦੋਨੇ, ਮੇਰੇ ਹੱਥ ਲਾਤਾ ਕਹਿੰਦਾ। ਇਹ ਤਾਂ ਬਈ ਇੰਨਾ ਰੁੱਸਦਾ ਵੀ ਮੇਰੇ ਹੱਥ ਇੱਥੇ ਨਾ ਕਹਿੰਦਾ ਮੇਰੇ ਹਾਰਟ 'ਤੇ ਹੀ ਲੱਗ ਗਿਆ ਜਮਾਂ ਸਿੱਧਾ ਜਾ ਕੇ। ਹੁਣ ਇਹ ਬੈਠੂਗਾ। ਲੱਸੀ ਦਾ ਭਰ ਲਿਆ ਜੱਗ ਆਪਾਂ ਨੇ ਅਤੇ ਮਿਰਚ ਰੱਖ ਲਈ ਅਤੇ ਨਾਲ ਰੱਖ ਲਈ ਜੀ ਆਪਾਂ ਦਹੀਂ। ਅਤੇ ਤੁਸੀਂ ਮੈਨੂੰ ਇਹ ਵੀ ਦੱਸੋ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ, ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਅਤੇ ਮੈਨੂੰ ਕਮੈਂਟ ਮਿੱਠੇ ਮਿੱਠੇ ਕਰਿਆ ਕਰੋ। ਮੈਨੂੰ ਜਿਹੜੇ ਮੇਰੇ ਵੀਰ ਮੇਰੀਆਂ ਭੈਣਾਂ ਕਮੈਂਟ ਕਰਦੇ ਆ, ਮੈਨੂੰ ਬੜਾ ਹੀ ਵਧੀਆ ਲੱਗਦਾ ਅਤੇ ਮੈਂ ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ ਜੀ, ਬਹੁਤ ਬਹੁਤ ਧੰਨਵਾਦ ਹੈ। ਅਤੇ ਮੈਨੂੰ ਪਿੰਡ ਦਾ ਨਾਂ ਤੇ ਜ਼ਰੂਰ ਦੱਸਿਆ ਕਰੋ। ਆਹ ਲਓ ਜੀ, ਆਪਾਂ ਨੇ ਕੀ ਹੈ ਨਾ ਤੰਦੂਰ ਦੇ ਫੁਲਕੇ ਇਹ ਬਬਲੂ ਬਣਾ ਕੇ ਲੈ ਕੇ ਆਈ ਸੀ, ਤਾਂ ਮੈਂ ਤੰਦੂਰ ਦੇ ਫੁਲਕੇ ਯਾਦ ਕੀਤੇ ਵੀ ਤੰਦੂਰ ਦੇ ਫੁਲਕੇ ਹੋਣ ਤਾਂ ਉਹਨਾਂ ਵਰਗੀ ਰੀਸ ਨਹੀਂ। ਬਬਲੂ ਆਈ ਨਾ ਆਪਦੇ ਘਰੋਂ ਤੇ ਕਹਿੰਦੀ ਮੰਮੀ ਅਸੀਂ ਤੰਦੂਰ ਤਪਾਇਆ, ਮੈਂ ਲਿਆਉਣੀ ਆ ਬਣਾ ਕੇ। ਉਹ ਲਿਆਈ ਡੱਬਾ ਭਰ ਕੇ ਰੋਟੀਆਂ ਦਾ, ਸਾਰੇ ਜਾਣੇ ਕਹਿੰਦੀ ਬਹਿ ਜਾਓ ਤੇ ਖਾ ਲਓ। ਡਾਕਟਰ ਸਾਹਿਬ ਵੀ ਆ ਗਏ ਤੇ ਉਧਰੋਂ ਆਪਾਂ ਚੱਕਿਆ ਜੀ ਛਾਬਾ ਆਪਣਾ, ਉਹ ਵੀ ਰੋਟੀਆਂ ਵਿੱਚ ਪਈਆਂ ਨੇ ਸਾਰੀਆਂ ਤੰਦੂਰ ਦੀਆਂ। ਹੁਣ ਸਾਰੇ ਜਾਣੇ ਗਰਮ ਗਰਮ ਚੱਕਣਗੇ ਤੇ ਖਾਣਗੇ। ਤੇ ਦੱਸੋ ਜੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਦੀਆਂ ਲੱਗੀਆਂ ਆਪਣੀਆਂ ਸ਼ਿਮਲਾ ਮਿਰਚ, ਪਹਾੜੀ ਮਿਰਚ, ਤੇ ਕਿਵੇਂ ਦਾ ਲੱਗਿਆ ਆਪਣਾ ਰਾਇਤਾ ਤੇ ਕਿਵੇਂ ਦੀ ਲੱਗੀ ਆਪਣੀ ਫੈਮਿਲੀ। ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਜੀ, ਤੇ ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ। ਤੁਹਾਡੇ ਕਮੈਂਟਾਂ ਨਾਲ ਮੈਨੂੰ ਬਹੁਤ ਹੀ ਪਿਆਰ।